ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਜਾ ਕੋ ਰਾਖੇ ਛਾਈਆਂ, ਮਾਰ ਸਕੇ ਨਾ ਕੋਈ। ਮੈਂ ਮੈਂ ਹੁਣ ਜੁਗਨੂ ਨੂੰ ਸਿੱਧਾ ਚੈਲੰਜ ਕਰਦਾ ਕਿ ਹੁਣ ਤੂੰ ਜਿੰਨਾ ਜ਼ੋਰ ਤੇਰੇ ਚ ਹੈਗਾ ਤੂੰ ਲਾ ਲਾ। ਮੇਰੇ ਕੋਲ ਹੁਣ ਇੱਕ ਬੰਦਾ ਰਹਿ ਗਿਆ, ਜੇ ਤੂੰ ਇਹ ਵੀ ਹਟਾਉਣਾ ਤਾਂ ਇਹਨੂੰ ਕੱਲ ਨੂੰ ਲੈ ਜਾ ਭਾਊ, ਤੇਰੀ ਮਰਜ਼ੀ ਹੈ। ਮਜੀਠੀਏ ਨੂੰ ਫਰਕ ਕੋਈ ਨਹੀਂ ਪੈਂਦਾ, ਜਿੱਦਣ ਮਰਨਾ ਹੋਇਆ ਮਜੀਠੀਏ ਨੇ ਉਹਦੇ ਮਾਰੀ ਦੇਣਾ। ਹਾਂਜੀ ਡੀਜੀਪੀ ਸਾਹਿਬ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਸਿਹਤਾਂ ਠੀਕ ਨੇ ਤੁਹਾਡੀਆਂ? ਤੁਸੀਂ ਤਾਂ ਮਹਾਰਾਜ ਠੀਕ ਹੀ ਹੋਣਾ, ਤੁਸੀਂ ਸਰਕਾਰ ਦੇ ਨਾਲ ਰਲੇ ਹੋ। ਮੈਂ ਤਾਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ ਮਹਾਰਾਜ ਜੀ, ਮਾੜਾ ਜਿਹਾ ਸਟੇਟ ਵੱਲ ਵੀ ਦੇਖੋ, ਇੱਥੇ ਸ਼ਰੇਆਮ ਗੁੰਡਾਗਰਦੀ ਹੋਣ ਡਈ ਜੇ। ਤੁਸੀਂ ਸਾਡੇ ਪਿੰਡਾਂ ਲਾ ਕੇ ਦੇਖੋ, ਇੱਥੇ ਸ਼ਰੇਆਮ ਭਗਵੰਤ ਮਾਨ ਦੇ ਭਮੱਕੜਾਂ ਨੇ ਗੰਦ ਪਾਇਆ ਹੋਇਆ। ਇਹ ਸਾਡੇ ਵਰਕਰਾਂ ਤੇ ਨਜਾਇਜ਼ ਪਰਚੇ ਪਾਉਣੇ ਬੰਦ ਕਰੋ, ਨਹੀਂ ਤਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਢਾਈ ਸਾਲ ਤੁਹਾਡੇ ਰਹਿ ਗਏ ਆ। ਇਹ ਸਰਕਾਰਾਂ ਕਿਸੇ ਦੀਆਂ ਪੱਕੀਆਂ ਨਹੀਂ ਹੁੰਦੀਆਂ। ਜਦੋਂ ਸਾਡੀ ਵਾਰੀ ਆ ਗਈ ਫਿਰ ਚੀਕਾਂ ਨਾ ਮਾਰਿਓ ਜੇ। ਅਸੀਂ ਵੀ ਕੱਲਾ ਕੱਲਾ ਬੰਦਾ ਨੋਟ ਕਰਦੇ ਫਿਰਦੇ ਆ ਜੋ ਸਾਡੇ ਹਲਕੇ ਦੇ ਵਿੱਚ ਸਾਡੇ ਨਾਲ ਧੱਕਾ ਕਰਦਾ। ਮੈਂ ਹੈਰਾਨ ਹੋ ਗਿਆ, ਇੱਥੇ ਕੱਲ ਸੋਲਾਂ ਬੰਦੇ ਮਰ ਗਏ ਆ ਨਕਲੀ ਦਾਰੂ ਪੀ ਕੇ, ਤੁਸੀਂ ਕਿਸੇ ਇੱਕ ਸਿੰਗਲ ਬੰਦੇ ਤੇ ਪਰਚਾ ਨਹੀਂ ਕੀਤਾ ਜੇ। ਤੁਸੀਂ ਦਾਸ ਤੇ ਆਰੋਪ ਲਾਉਂਦੇ ਰਹਿੰਦੇ ਹੋ ਚਿੱਟੇ ਦਾ, ਚਿੱਟੇ ਦਾ। ਦਾਸ ਨੇ ਅੱਜ ਤਾਂ ਹਾਈ ਕੋਰਟ ਦੇ ਵਿੱਚੋਂ ਜਾ ਕੇ ਬਰੀ ਹੋ ਕੇ ਆਇਆ ਜੇ। ਤੁਹਾਨੂੰ ਕਿਹਨੇ ਹੱਕ ਦਿੱਤਾ ਦਾਸ ਤੇ ਪਰਚਾ ਪਾਉਣ ਦਾ? ਤੁਹਾਡੇ ਪਹਿਲਾਂ ਚੰਨੀ ਨੇ ਜ਼ੋਰ ਲਾ ਲਿਆ, ਸਿੱਧੂ ਨੇ ਜ਼ੋਰ ਲਾ ਲਿਆ, ਤਿੰਨ ਡੀਜੀਪੀ ਬਦਲਤੇ ਤੁਸੀਂ ਦਾਸ ਤੇ ਪਰਚਾ ਪਾਉਣ ਦੇ ਲਈ, ਪਰ ਦਾਸ ਤਾਂ ਤੋਂ ਚੁੱਕਿਆ ਨਹੀਂ। ਦਾਸ ਸੱਚਾ ਏ ਤਾਂ ਖੜਾ ਏ। ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਓ, ਇਹ ਤੁਹਾਡੇ ਸੀਐਮ ਨੂੰ ਵੀ ਕਹਿ ਦੋ, ਜਿੱਦਣ ਸਾਡੀ ਵਾਰੀ ਆ ਗਈ ਨਾ, ਉਹਦੇ ਫਿਰ ਰੋਏ ਨਾ, ਉਹਤੇ ਹਿਸਾਬ ਲੈਤਾ ਜਾਊਗਾ ਡੀਜੀਪੀ ਸਾਹਿਬ।